ਚ ਨਾ ਭੇਜੋ ਬੱਚਿਆਂ ਨੂੰ, ਲੜਕੀਆਂ ਨੂੰ ਨਾ ਭੇਜੋ।
ਹੂੰ
ਦੇਖੋ ਹੁਣ ਮੂੰਹ ਚੱਕ ਕੇ ਇੰਨੇ ਇੰਨੇ ਗੰਦੇ ਏਜੰਟ ਬੈਠੇ ਹੋਏ ਨੇ, ਜਿਹੜੇ ਕਿ ਗਰੋਹ ਬਣਿਆ, ਪਾਕਿਸਤਾਨ ਦੇ ਏਜੰਟ ਨੇ, ਬੰਬੇ ਦੇ ਨੇ, ਦਿੱਲੀ ਦੇ, ਦੁਬਈ ਦੇ ਨੇ, Punjab ਦੇ ਆ।
ਹੂੰ ਹਾਂ ਹੂੰ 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 ਹੂੰ
ਸੋ ਇਹ ਪੂਰਾ ਗਰੁੱਪ ਬਣਿਆ ਹੋਇਆ। Punjab 'ਚ ਕੀ ਕਰਦੇ, ਸਾਡੀਆਂ ਲੇਡੀਜ਼ ਜਾਂਦੀਆਂ ਨੇ, ਪਿੰਡਾਂ 'ਚ ਦੇਖ ਲੈਂਦੀਆਂ ਕਿ ਕਿਹੜਾ ਘਰ ਹੈਗਾ, ਕਿੱਥੇ ਜਵਾਨ ਲੜਕੀ ਹੈਗੀ ਹੈ, ਸੁੰਦਰ ਹੈ, ਜਵਾਨ ਹੈ, ਘਰ ਦੀ ਗਰੀਬੀ ਹੈ।
ਹੂੰ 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 ਹੂੰ
ਉੱਥੇ ਜਾ ਕੇ ਪੇਰੈਂਟਸ ਨੂੰ ਇਹੋ ਜਿਹਾ ਭੰਬਲ ਭੂਸੇ 'ਚ ਪਾਉਣਗੀਆਂ ਉਹ ਵੀ ਤੁਸੀਂ ਦੇਖੋ ਲੜਕੀ ਤੁਹਾਡੀ ਘਰ ਬੈਠੀ ਹੈ, ਹਾਲਤ ਤੁਹਾਡੀ ਠੀਕ ਨਹੀਂ ਹੈ, ਇੰਨੀ ਅੱਛੀ ਸੈਲਰੀ ਮਿਲ ਰਹੀ ਹੈ ਉੱਥੇ, ਟੀਚਿੰਗ ਲਾਈਨ ਹੈਗੀ ਹੈ, ਨਰਸਿੰਗ ਲਾਈਨ ਹੈਗੀ ਹੈ, ਅਸੀਂ ਉਹਨੂੰ ਕਰਾਂਗੇ।
ਹੂੰ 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 ਔਰ ਨਿਕਲਦਾ ਕੁਝ ਹੋਰ ਹੀ ਹੈ।
ਉਹ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ।
ਹਾਂ ਹੂੰ
ਕਹਿੰਦੇ ਪੈਸੇ ਦੀ ਲੋੜ ਹੀ ਨਹੀਂ ਹੈ, ਤੁਸੀਂ ਲੜਕੀ ਭੇਜੋ, ਜਦੋਂ ਜੋਬ ਲੱਗ ਜਾਏਗੀ, ਤਨਖਾਹ ਆ ਜਾਏਗੀ, ਤਨਖਾਹ 'ਚੋਂ ਅਸੀਂ ਆਪਣੇ ਪੈਸੇ ਕੱਟ ਲਾਂਗੇ, ਤੁਹਾਨੂੰ ਤੁਹਾਡੇ ਮਿਲਦੇ ਰਹਿਣਗੇ।
ਓਹੋ ਹੂੰ ਹੂੰ
ਮਿਲਣੇ ਕਿੱਥੋਂ ਹੈ? ਉਹ ਚੱਕਰ 'ਚ ਆ ਜਾਂਦੇ, ਉਹ ਰਾਏ ਵੀ ਨਹੀਂ ਲੈਂਦੇ ਕਿਸੇ ਦੀ।
ਹੂੰ ਹੂੰ
ਜਦੋਂ ਕਿ ਅਸੀਂ ਰੌਲਾ ਪਾਉਂਦੇ ਹਾਂ ਵੀ ਸਾਡੇ ਦਫ਼ਤਰ 'ਚ ਤੁਸੀਂ ਪੇਪਰ ਦਿਓ, ਪੁੱਛ ਗਿੱਛ ਕਰ ਲਓ ਕਿ ਅਸੀਂ ਲੜਕੀ ਭੇਜੀਏ ਕਿ ਨਾ ਭੇਜੀਏ, ਪਰ ਕੋਈ ਨਹੀਂ ਸੁਣਦਾ ਕਿਸੇ ਦੀ ਵੀ।
ਹੂੰ ਹੂੰ
ਚੋਰੀ ਚੋਰੀ ਭੇਜ ਦਿੰਦੇ ਨੇ। ਜਿਸ ਵੇਲੇ ਲੜਕੀ ਫਸ ਜਾਂਦੀ ਹੈ, ਫਿਰ ਮੈਨੂੰ ਕਾਲ ਕਰਦੇ ਆ ਕਿ ਓਬਰਾਏ ਸਾਹਿਬ ਸਾਡੀ ਲੜਕੀ ਫਸ ਗਈ ਹੈ।
ਹੂੰ ਓਹੋ
ਅੱਜ 1000 ਤੋਂ ਉੱਤੇ ਲੜਕੀ ਫਸੀ ਹੋਈ ਸਾਡੀ ਉੱਥੇ, ਜਿਹੜੀ ਕਿ ਸਾਰੇ ਗਲਤ ਏਜੰਟਾਂ ਨਾਲ ਹੀ ਜਾ ਕੇ ਤੇ ਗਲਤ ਜਗ੍ਹਾ ਜਾ ਚੁੱਕੀਆਂ ਹੋਈਆਂ ਲੜਕੀਆਂ ਉੱਥੇ, ਪਰ ਨਹੀਂ ਸੁਣਦੇ ਜੀ ਇਹ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਨਹੀਂ ਭੇਜਣਾ ਚਾਹੀਦਾ? ਜੇ ਭੇਜਣਾ ਚਾਹੀਦਾ ਤਾਂ
ਬਿਲਕੁਲ ਨਹੀਂ, ਲੜਕੀਆਂ ਨੂੰ ਤਾਂ ਭੇਜੋ ਹੀ ਨਾ ਜੀ, ਲੜਕੀਆਂ ਦਾ ਖਰਾਬ ਹੈ ਸਾਰਾ ਕੁਛ।
ਹੂੰ
ਲੜਕੀਆਂ ਨੂੰ ਭੇਜਣ ਦਾ ਮਤਲਬ ਹੀ ਕੋਈ ਨਹੀਂ ਗਾ।
ਹੂੰ
ਇੱਕ ਵਾਰੀ ਹੱਥੋਂ ਲੜਕੀ ਗਈ ਫਿਰ ਗਈ, ਫਿਰ ਦੁਬਾਰਾ ਵਾਪਸ ਨਹੀਂ ਜਾਂਦੀ।
ਹੂੰ ਹੂੰ
2-2 ਸਾਲ ਤੋਂ ਲੜਕੀਆਂ ਉੱਥੇ ਬੈਠੀਆਂ ਹੋਈਆਂ ਜਿਹੜੀਆਂ ਨਹੀਂ ਆ ਪਾ ਰਹੀਆਂ, ਰੋਂਦੀਆਂ ਨੇ ਮੇਰੇ ਕੋਲ, ਮੇਰੇ WhatsApp ਭਰੇ ਪਏ ਨੇ ਫੋਨ।
ਹੂੰ ਓਏ ਹੋਏ।
ਇਹੋ ਜਿਹੇ ਲੜਕੀਆਂ ਰੋ ਰੋ ਕੇ ਮੈਨੂੰ ਕਹਿੰਦੀਆਂ ਅੰਕਲ ਬਚਾ ਲਓ, ਅੰਕਲ ਬਚਾ ਲਓ, ਅੰਕਲ ਇਹ ਹੈ। ਹਾਲਾਂਕਿ ਮੈਂ ਲੈ ਕੇ ਵੀ ਆਇਆ, ਕਈ ਜਗ੍ਹਾ ਹੁੰਦਾ, ਮੈਂ ਕਾਫੀ ਲੈ ਕੇ ਆਇਆ, 80-85 ਲੜਕੀਆਂ ਮੈਂ ਲੈ ਕੇ ਆਇਆ, ਔਰ ਇੱਕ ਇੱਕ ਲੜਕੀ ਦੇ ਘੱਟੋ ਘੱਟ 2.5-3-3 ਲੱਖ ਰੁਪਇਆ ਖਰਚਣਾ ਪੈਂਦਾ।
ਹੂੰ ਹਾਂ, ਕਈ ਲੜਕੀਆਂ ਲੈ ਕੇ ਆਏ ਤੁਸੀਂ, ਬਿਲਕੁਲ। ਹੂੰ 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 ਹੂੰ
ਪਰ ਚਲੋ ਕੋਈ ਗੱਲ ਨਹੀਂ, ਪੈਸਾ ਖਰਚ ਕੇ ਵੀ ਲੜਕੀਆਂ ਲੈ ਆਈ ਹੈ, ਲੇਕਿਨ ਲੜਕੀਆਂ ਆ ਨਹੀਂ ਸਕਦੀਆਂ ਉੱਥੋਂ ਦੀ। ਜਿਹਨਾਂ ਕੋਲ ਉਹਨਾਂ ਨੇ ਵੇਚੀਆਂ ਹੋਈਆਂ ਏਜੰਟਾਂ ਨੇ ਨਾ ਜੀ, ਮਸਕਟ ਵਗੈਰਾ ਵਿੱਚ, ਉਹ ਬੰਦੇ ਨਹੀਂ ਛੱਡਦੇ ਇਹਨਾਂ ਨੂੰ।
ਹੂੰ ਜੀ। ਹੂੰ
ਕੁਛ ਬੰਦੇ ਨਾਲ ਅਸੀਂ ਅਪਰੋਚ ਕੀਤੀ ਹੈ, ਅਸੀਂ ਕਿਹਾ ਤੁਸੀਂ ਤੁਹਾਡੇ ਖਰਚੇ ਹੋਏ ਨੇ, ਆਹ ਲਓ ਫੜੋ ਪੈਸੇ, ਸਾਡੀ ਲੜਕੀ ਦਾ ਪਾਸਪੋਰਟ ਸਾਨੂੰ ਦਿਓ, ਅਸੀਂ ਲੈ ਕੇ ਜਾਈਏ।
ਹੂੰ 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 ਹੂੰ
ਸੋ ਲਿਆਈ ਵੀ ਆ ਕਾਫੀ, ਲੇਕਿਨ ਨਹੀਂ ਭੇਜਣ, ਲੜਕੀਆਂ ਦਾ ਨਾ ਭੇਜੋ, ਲੜਕਿਆਂ ਨੂੰ ਵੀ ਕਿਸੇ ਸਕਿੱਲ 'ਚ ਹੀ ਭੇਜੋ ਜੀ, ਉੱਦਾਂ ਨਾ ਭੇਜੋ।
ਹੂੰ।
ਮੇਰੀ ਤਾਂ ਇਹੀ ਰਿਕੁਐਸਟ ਹੈ ਸਾਰਿਆਂ।